ਪੰਜਾਬ 'ਚ ਲੋਕ ਸਭਾ ਦੀਆਂ ਤੇਰਾਂ ਸੀਟਾਂ ਲਈ ਪਈਆਂ ਵੋਟਾਂ ਦੌਰਾਨ ਕਹਿਰ ਦੀ ਗਰਮੀ ਦੇ ਬਾਵਜੂਦ ਵੋਟਾਂ ਵੋਟਰਾਂ ਨੇ ਭਾਰੀ ਉਤਸ਼ਾਹ ਦਿਖਾਇਆ, ਜਿਸ ਦੌਰਾਨ ਇਕਾਹਠ ਦਸ਼ਮਲਵ ਤਿੰਨ ਦੋ ਫੀਸਦ VOTING ਦਰਜ ਕੀਤੀ ਗਈ। ਇੱਕਾ ਦੁੱਕਾ ਘਟਨਾਵਾਂ ਨੂੰ ਛੱਡ ਸਮੁੱਚੀ ਚੋਣ ਪ੍ਰਕਿਰਿਆ ਸ਼ਾਂਤੀਪੂਰਨ ਰਹੀ, ਜਦਕਿ ਫਿਰੋਜ਼ਪੁਰ ਵਿਖੇ ਬਸਪਾ ਉਮੀਦਵਾਰ ਸੁਰਿੰਦਰ ਕੰਬੋਜ ਵਿਰੁੱਧ ਵੋਟ ਪਾਉਣ ਦੀ ਵੀਡੀਓ ਬਣਾਉਣ ਅਤੇ ਉਸ ਨੂੰ ਵਾਇਰਲ ਕਰਨ ਲਈ ਫੌਜਦਾਰੀ ਕੇਸ ਦਰਜ ਕੀਤਾ ਗਿਆ ਹੈ। ਸੂਬੇ 'ਚ ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ ਦੌਰਾਨ ਵੋਟ ਫੀਸਦ ਪੈਂਹਠ ਦਸ਼ਮਲਵ ਨੌਂ ਚਾਰ ਫੀਸਦ ਸੀ। ਸੂਬੇ ਦੇ ਕੁਝ ਖੇਤਰਾਂ 'ਚ ਬਾਅਦ ਦੁਪਹਿਰ ਹਲਕੀ ਬਾਰਿਸ਼ ਤੇ ਮੌਸਮ ਦੇ ਕਰਵਟ ਲੈਣ ਕਾਰਨ ਸ਼ਾਮ ਵੇਲੇ ਵੱਡੀ ਗਿਣਤੀ 'ਚ ਵੋਟਰ ਪੋਲਿੰਗ ਬੂਥਾਂ ਤੇ ਪੁੱਜੇ। ਕਈ ਥਾਵਾਂ ਤੇ ਰਾਤ ਅੱਠ ਵਜੇ ਤੱਕ ਵੀ ਵੋਟ ਪਾਏ ਗਏ। ਪੰਜਾਬ ਦੇ ਚੋਣ ਕਮਿਸ਼ਨ ਦੇ ਤਾਜ਼ਾ ਅੰਕੜਿਆਂ ਮੁਤਾਬਕ ਬਠਿੰਡਾ 'ਚ ਸਭ ਤੋਂ ਵੱਧ ਸਤਾਹਠ ਦਸ਼ਮਲਵ ਨੌਂ ਸੱਤ ਫੀਸਦ ਅਤੇ ਅੰਮ੍ਰਿਤਸਰ 'ਚ ਸਭ ਤੋਂ ਘੱਟ ਚੁਰੰਜਾ ਦਸ਼ਮਲਵ ਸਿਫਰ ਦੋ ਫੀਸਦ VOTING ਦਰਜ ਕੀਤੀ ਗਈ। ਲੁਧਿਆਣਾ 'ਚ ਸਤਵੰਜਾ ਦਸ਼ਮਲਵ ਇੱਕ ਅੱਠ, ਸ੍ਰੀ ਅਨੰਦਪੁਰ ਸਾਹਿਬ ਵਿਖੇ ਸੱਠ ਦਸ਼ਮਲਵ ਸਿਫਰ ਦੋ ਫੀਸਦ, ਫਰੀਦਕੋਟ 'ਚ ਸੱਠ ਦਸ਼ਮਲਵ ਸੱਤ ਅੱਠ, ਫਿਰੋਜ਼ਪੁਰ 'ਚ ਪੈਂਹਠ ਦਸ਼ਮਲਵ ਨੌਂ ਪੰਜ, ਗੁਰਦਾਸਪੁਰ 'ਚ ਚੌਂਹਠ ਦਸ਼ਮਲਵ ਛੇ ਛੇ, ਹੁਸ਼ਿਆਰਪੁਰ 'ਚ ਅਠਵੰਜਾ ਦਸ਼ਮਲਵ ਇੱਕ ਸਿਫਰ, ਜਲੰਧਰ ਉਣਾਹਠ ਦਸ਼ਮਲਵ ਸਿਫਰ ਸੱਤ, ਸ੍ਰੀ ਖਡੂਰ ਸਾਹਿਬ ਇਕਾਹਠ ਦਸ਼ਮਲਵ ਛੇ ਸਿਫਰ, ਪਟਿਆਲਾ ਬਾਹਠ ਦਸ਼ਮਲਵ ਚਾਰ ਇੱਕ ਅਤੇ ਸੰਗਰੂਰ 'ਚ ਚੌਂਹਠ ਦਸ਼ਮਲਵ ਚਾਰ ਤਿੰਨ ਫੀਸਦ VOTING ਦਰਜ ਕੀਤੀ ਗਈ। VOTING ਦਾ ਕੰਮ ਪੂਰਾ ਹੋਣ ਤੋਂ ਬਾਅਦ ਚੋਣ ਅਮਲੇ ਵੱਲੋਂ ਈ ਵੀ ਐਮ ਅਤੇ ਵੀ ਵੀ ਪੈਟ ਮਸ਼ੀਨਾਂ ਨੂੰ ਸਟਰਾਂਗ ਰੂਮ ਵਿੱਚ ਜਮ੍ਹਾਂ ਕਰਵਾਇਆ ਗਿਆ ਅਤੇ ਸਬੰਧਤ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਟਰਾਂਗ ਰੂਮ ਦੇ ਆਸ-ਪਾਸ ਸੁਰੱਖਿਆ ਘੇਰਾ ਬਣਾ ਕੇ ਨਿਗਰਾਨੀ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਸਟਰਾਂਗ ਰੂਮਾਂ ਦੇ ਬਾਹਰ ਸੀ ਸੀ ਟੀ ਵੀ ਕੈਮਰੇ ਲਗਾਏ ਗਏ ਨੇ।